ਨਮਸਕਾਰ ਦੋਸਤੋ, ਅੱਜ ਆਪ ਜੀ ਲਈ ਬੜੀ ਕਮਾਲ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਘਰ ਦੇ ਵਿੱਚ ਆਪਾਂ ਸਬਜ਼ੀ ਬਣਾਉਣੇ ਆ ਮਟਰ ਦੀ। ਜਿਹੜੇ ਮਟਰ ਹੈ, ਛਿੱਲਣ ਵਾਸਤੇ ਨਾ ਬਹੁਤ ਟਾਈਮ ਲੱਗ ਜਾਂਦਾ ਹੈ, ਤੇ ਤੁਹਾਨੂੰ ਦਿਖਾਉਣੇ ਆ ਵੀ ਉਹ ਛਿੱਲਣੇ ਕਿੰਨੇ ਆਸਾਨ ਨੇ, ਕਿੰਨਾ ਆਸਾਨ ਤਰੀਕਾ ਛਿੱਲਣ ਦਾ ਉਹਨਾਂ ਦਾ। ਦੇਖ ਕੇ ਤੁਸੀਂ ਵੀ ਬੜੇ ਹੈਰਾਨ ਹੋਵੋਗੇ ਵੀ ਇੰਨੇ ਚੁਟਕੀ ਮਾਰੀ ਜੀ ਮਟਰ ਸਾਰੇ, ਜਿੰਨੇ ਹੁਣ ਮਰਜ਼ੀ ਦਸ ਕਿਲੋ ਛਿੱਲ ਲਓ, ਵੀਹ ਕਿਲੋ ਛਿੱਲ ਲਓ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਉਸ ਤੇ। ਕਿਉਂ ਨਹੀਂ ਲੱਗਦਾ? ਕਿਉਂਕਿ ਜਿਹੜੇ ਮਟਰਾਂ ਨੂੰ ਛਿੱਲਣ ਦਾ ਤਰੀਕਾ ਨਾ, ਜਿਹੜਾ ਅਸੀਂ ਅਪਣਾਇਆ ਤਰੀਕਾ, ਉਹ ਤੁਸੀਂ ਵੀ ਅਪਣਾਓਗੇ ਤਾਂ ਟਾਈਮ ਤੁਹਾਨੂੰ ਵੀ ਜ਼ਿਆਦਾ ਨਹੀਂ ਲੱਗਣਾ। ਤਾਂ ਚਲੋ ਆਓ ਵੀਡੀਓ ਨੂੰ ਦੇਖਦੇ ਹਾਂ ਤੇ ਕਿਵੇਂ ਉਹ ਛਿੱਲਣੇ ਆ ਮਟਰ, ਤਾਂ ਚੰਗੀ ਤਰ੍ਹਾਂ ਦੇਖੋ। ਪਹਿਲਾਂ ਇੱਕ ਆਪਾਂ ਟੋਪੀਆ ਲੈ ਲਿਆ, ਉਹਦੇ ਵਿੱਚ ਪਾਣੀ ਪਾ ਲਿਆ। ਪਾਣੀ ਨੂੰ ਗਰਮ ਕਰ ਲਓ, ਜ਼ਿਆਦਾ ਬਾਲਣਾ ਨਹੀਂ ਪਾਣੀ, ਬਸ ਗਰਮ ਕਰਨਾ ਵੀ ਤਾਂ ਜੋ ਮਟਰਾਂ ਨੂੰ ਸੇਕ ਜਾ ਪਹੁੰਚ ਜੇ। ਗਰਮ ਨਹੀਂ ਕਰਨਾ ਜ਼ਿਆਦਾ ਪਾਣੀ, ਬਸ ਉਹ ਹਲਕਾ ਜਿਹਾ ਗਰਮ ਕਰ ਲਓ ਵੀ ਤੁਸੀਂ ਉਂਗਲ ਤੁਹਾਡੀ ਡੁੱਬਦੀ ਹੋਵੇ ਤੇ ਉਂਗਲ ਨੂੰ ਥੋੜ੍ਹਾ ਜਿਹਾ ਤਾਪ ਆਉਂਦਾ ਹੋਵੇ। ਲਓ ਜੀ, ਆਪਾਂ ਪਾਣੀ ਗਰਮ ਕਰਨਾ ਸ਼ੁਰੂ ਕਰਤਾ ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜਿਹੜੇ ਹੁਣ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ, ਵੀਹ ਕਿਲੋ ਚਾਲੀ ਕਿਲੋ ਮਟਰ ਕਹਿ ਦਿੰਦਾ ਹਲਵਾਈ ਛਿੱਲਣੇ ਆ, ਉਹ ਮਿੰਟੋ ਸਕਿੰਟ ਹੀ ਛਿੱਲੇ ਜਾਇਆ ਕਰਨਗੇ। ਤਾਂ ਦੇਖੋ ਧਿਆਨ ਨਾਲ। ਹੁਣ ਆਪਾਂ ਗਰਮ ਪਾਣੀ ਥੱਲੋਂ ਗੈਸ ਬੰਦ ਕਰਤਾ ਤੇ ਗਰਮ ਪਾਣੀ ਦੇ ਵਿੱਚ ਮਟਰ ਪਾ ਦਿੱਤੇ ਨੇ। ਮਟਰ ਪਾ ਭਿਉਣ ਤੋਂ ਬਾਅਦ ਗਰਮ ਪਾਣੀ ਦੇ ਵਿੱਚ ਇਸ ਨੂੰ ਢੱਕ ਦਿਓ ਪਲੇਟ ਨਾਲ। ਇਹਨਾਂ ਨੂੰ ਛੇੜਖਾਨੀ ਨਹੀਂ ਕਰਨੀ, ਬਸ ਇਹਨਾਂ ਨੂੰ ਪੰਜ ਚਾਰ ਮਿੰਟ ਐਂ ਢੱਕੇ ਰਹਿਣ ਦਿਓ ਗਰਮ ਪਾਣੀ ਦੇ ਵਿੱਚ। ਤੁਹਾਨੂੰ ਅਸੀਂ ਦਿਖਾ ਵੀ ਦਿੱਤਾ ਵੀ ਗੈਸ ਬੰਦ ਆ। ਕਈ ਵਾਰ ਬੰਦਿਆਂ ਦੇ ਮਨ 'ਚ ਵਹਿਮ ਪੈ ਜਾਂਦਾ ਹੁੰਦਾ ਵੀ ਥੱਲੋਂ ਗੈਸ ਨਾ ਬਾਲ ਕੇ ਕੱਢ ਲੇ। ਨਹੀਂ, ਗਰਮ ਪਾਣੀ ਦੇ ਵਿੱਚ ਭਗਾਉ ਭਿਉਣੀ ਆ ਆਪਾਂ ਮਟਰ। ਪੰਜ ਚਾਰ ਮਿੰਟਾਂ ਬਾਅਦ ਇਹਨਾਂ ਮਟਰਾਂ ਨੂੰ ਆਪਾਂ ਕੱਢਾਂਗੇ ਇਹਨਾਂ ਵਿੱਚੋਂ। ਲਓ ਜੀ, ਆਪਾਂ ਜਿਹੜੇ ਬਰਤਨ ਪਲੇਟ ਦੇ ਵਿੱਚ ਆਪਾਂ ਕੱਢ ਲਏ ਭਾਂਡੇ 'ਚ, ਗਰਮ ਪਾਣੀ 'ਚੋਂ ਕੱਢਣ ਤੋਂ ਬਾਅਦ ਤੁਹਾਨੂੰ ਲੋੜ ਪਊਗੀ ਇੱਕ ਟਾਵਲ ਦੀ, ਮੋਟੇ ਟਾਵਲ ਦੀ ਲੋੜ ਪਊਗੀ, ਮੋਟਾ ਕੱਪੜਾ ਕੋਈ ਵੀ ਹੋਵੇ। ਤਰੀਕਾ ਦੱਸ ਰਿਹਾ ਤੁਹਾਨੂੰ ਵਰਤਣ ਦਾ ਵੀ ਕਿਵੇਂ ਵਰਤਣਾ। ਇੱਕ ਮੋਟਾ ਕੱਪੜਾ ਲੈ ਲਿਓ। ਲਓ ਆ ਲਓ ਜੀ, ਮੋਟਾ ਕੱਪੜਾ, ਮੋਟੇ ਕੱਪੜੇ ਦੇ ਉੱਤੇ ਇਹਨਾਂ ਨੂੰ ਪਾ ਲਓ ਤੇ ਫੈਲਾ ਦਿਓ ਚਾਰੇ ਚੁਫੇਰੇ। ਫੈਲਾਉਣ ਤੋਂ ਬਾਅਦ ਉਹ ਮੋਟਾ ਕੱਪੜਾ ਉਸ ਦੇ ਉੱਤੇ ਪਾ ਦਿਓ। ਲਓ, ਇੱਕ ਬੇਲਣਾ ਲੈ ਲਿਓ ਤੇ ਬੇਲਣੇ ਨੂੰ ਦੱਬ ਕੇ ਨਹੀਂ ਫੇਰਨਾ, ਉਹਦੇ ਉੱਤੇ ਹਲਕੇ ਹੱਥ ਨਾਲ ਪੋਲਾ ਪੋਲਾ ਫੇਰਨਾ, ਹਲਕਾ ਹਲਕਾ, ਤੇ ਤੁਸੀਂ ਦੇਖੋ ਵੀ ਮਟਰ ਸਾਰੇ ਬਾਹਰ ਨਿਕਲ ਜਾਣਗੇ। ਹਲਕਾ ਹਲਕਾ ਫੇਰਿਓ, ਦੋ ਤਿੰਨ ਵਾਰੀ ਫੇਰ ਦਿਓ ਤੇ ਸਾਰੇ ਮਟਰਾਂ ਚੋਂ ਮਟਰ ਬਾਹਰ ਹੋ ਜਾਣਗੇ, ਇੱਕ ਵੀ ਮਟਰ ਫਿਸਦਾ ਨਹੀਂਗਾ। ਕਿਸੇ ਵੀ ਬੱਚੇ ਨੂੰ ਲਾ ਦਿਓ, ਕਿਸੇ ਨੂੰ ਵੀ ਲਾ ਦਿਓ ਕੰਮ ਤੇ, ਮਟਰ ਮਿੰਟੋ ਮਿੰਟੀ ਛਿੱਲੇ ਜਾਂਦੇ ਨੇ।
ਤੁਹਾਨੂੰ ਦਿਖਾਉਣੇ ਆ ਅਸੀਂ ਵੀ ਮਟਰ ਕੱਲਾ ਕੱਲੇ ਮਟਰ ਦੇ ਵਿੱਚੋਂ ਦਾਣਾ ਨਿਕਲ ਜੂ, ਪਰ ਕਈ ਵਾਰ ਮਟਰ ਸਾਈਡ ਤੇ ਰਹਿ ਜਾਂਦਾ, ਉਹਦੇ ਵਿੱਚ ਦਾਣੇ ਰਹਿ ਜਾਂਦੇ ਹੁੰਦੇ ਆ ਇੱਕ ਅੱਧੇ 'ਚ। ਆਹ ਦੇਖੋ, ਸਾਰੇ ਮਟਰਾਂ 'ਚੋਂ ਦਾਣੇ ਬਾਹਰ ਨਿਕਲ ਆਏ। ਪੋਲਾ ਪੋਲਾ ਵੇਲਣਾ ਫੇਰਨਾ ਸੀਗਾ ਤੇ ਫੇਰਿਆ ਤੇ ਸਾਰੇ ਮਟਰ ਬਾਹਰ ਨਿਕਲ ਗਏ। ਹੁਣ ਆਪਾਂ ਇਹਨਾਂ ਦੇ ਉੱਤੋਂ ਜਿਹੜੇ ਮਟਰਾਂ ਦੇ ਪੱਤੇ ਜਿਹੇ ਆ ਉਹ ਚੱਕ ਲੈਂਦੇ ਆ ਤੇ ਚੈੱਕ ਵੀ ਕਰ ਲਾਂ ਵੀ ਕਿਸੇ 'ਚ ਕੋਈ ਦਾਣਾ ਬਾਕੀ ਤਾਂ ਨਹੀਂ ਰਹਿ ਗਿਆ, ਕਿਉਂਕਿ ਜਿਹੜਾ ਮਟਰ ਜਦੋਂ ਆਪਾਂ ਵੇਲਣਾ ਫੇਰਦੇ ਆ ਸਾਈਡ ਤੇ ਰਹਿ ਜਾਂਦਾ ਇੱਕ ਅੱਧਾ ਦਾਣਾ, ਉਹੀ ਰਹਿ ਜਾਂਦਾ, ਬਾਕੀ ਕੋਈ ਦਾਣਾ ਨਹੀਂ ਵਿੱਚ ਰਹਿੰਦਾ, ਬਾਕੀ ਸਾਰੇ ਦਾਣੇ ਮਟਰ ਦੇ ਵਿੱਚੋਂ ਨਿਕਲ ਜਾਂਦੇ ਨੇ। ਆ ਤੁਹਾਨੂੰ ਦਿਖਾਉਣੇ ਆ ਵੀ ਇੱਕ ਅੱਧਾ ਦਾਣਾ ਫਿਰ ਵੀ ਰਹਿ ਜਾਂਦਾ ਕਿਸੇ ਨਾ ਕਿਸੇ 'ਚ, ਕਿਉਂਕਿ ਉਹ ਸਾਈਡ ਤੇ ਚਲਿਆ ਗਿਆ, ਜਿਹੜਾ ਵੇਲਣੇ ਦੀ ਦਾਬ ਤੇ ਨਹੀਂ ਆਉਂਦਾ ਤਾਂ ਉਹ ਰਹਿ ਜਾਂਦਾ। ਬਾਕੀ ਇਹ ਮੰਨ ਲਓ ਜਿਹੜੀ ਤੁਹਾਨੂੰ ਅਸੀਂ ਅੱਜ ਦਿਖਾ ਰਹੇ ਹਾਂ ਵੀਡੀਓ, ਇਹਦੇ ਵਿੱਚ ਮੰਨ ਲਓ ਤਰੀਕਾ ਬਹੁਤ ਆਸਾਨ ਹੋ ਜਾਂਦਾ ਹੈ ਮਟਰ ਛਿੱਲਣ ਤੇ। ਜਿਵੇਂ ਹੁਣ ਮੰਨ ਲਓ ਕੋਈ ਵਿਆਹ ਹੈ, ਪ੍ਰੋਗਰਾਮ ਹੈ, ਉਹਦੇ ਵਿੱਚ ਮੰਨ ਲਓ ਚਾਲੀ ਕਿਲੋ ਮਟਰ ਕੱਢਣੇ ਹੁੰਦੇ ਆ ਤੇ ਚਾਲੀ ਕਿਲੋ ਮਟਰ ਤੁਸੀਂ ਹੁਣ ਆਏ ਮੰਨ ਲਓ ਪਿੰਡਾਂ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ, ਦੋ ਦੋ ਤਿੰਨ ਤਿੰਨ ਘੰਟੇ ਲੈ ਕੇ ਬੈਠੇ ਰਹਿੰਦੇ ਆ, ਬਸ ਹੌਲੀ ਹੌਲੀ ਛਿੱਲੀ ਜਾਂਦੇ। ਤਾਂ ਬਹੁਤ ਸੌਖਾ ਤਰੀਕਾ ਔਰ ਬਹੁਤ ਜਲਦੀ ਕੰਮ ਨਿਬੜਦਾ। ਤਾਂ ਤੁਸੀਂ ਦੇਖਿਆ ਵੀ ਅਸੀਂ ਸਾਰੇ ਮਟਰ ਚੱਕ ਲਏ ਉਹਦੇ ਵਿੱਚੋਂ ਤੇ ਕਿਸੇ ਨਾ ਕਿਸੇ ਦੇ ਵਿੱਚ ਜਿਹੜਾ ਕੋਈ ਦਾਣਾ ਉਹ ਵੀ ਕੱਢ ਲਿਆ ਆਪਾਂ। ਤੇ ਦੇਖੋ ਮਟਰ ਕੋਈ ਫਿਸਿਆ ਵੀ ਨਹੀਂ ਹੈ, ਸਾਰੇ ਮਟਰ ਉਵੇਂ ਦੀ ਉਵੇਂ ਪਏ ਨੇ। ਨਹੀਂ ਕਈ ਵਾਰ ਮੰਨ ਲਓ ਵੀ ਇਹ ਲੱਗਦਾ ਵੀ ਮਟਰ ਫਿਸ ਜਾਣਗੇ, ਨਹੀਂ। ਆ ਵੇਖੋ, ਜਿਵੇਂ ਕੋਈ ਮਟਰ ਸਾਈਡ ਤੇ ਰਹਿ ਗਿਆ ਤਾਂ ਉਸਦੇ ਦਾਣੇ ਆਪਾਂ ਕੱਢ ਲਏ। ਤਾਂ ਜੇਕਰ ਸਾਡਾ ਤੁਹਾਨੂੰ ਵੀਡੀਓ ਬਣਾਈ ਹੋਈ, ਸਾਡਾ ਪ੍ਰੋਜੈਕਟ ਤੁਹਾਨੂੰ ਬਹੁਤ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ, ਔਰ ਮਿਲਦੇ ਹਾਂ ਤੁਹਾਡੇ ਨੂੰ ਨੈਕਸਟ ਵੀਡੀਓ ਦੇ ਨਾਲ। ਇਸੇ ਤਰ੍ਹਾਂ ਦੇਸੀ ਜੁਗਾੜ, ਦੇਸੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਦੁਬਾਰੇ। ਧੰਨਵਾਦ।